ਹਾੜ ਦਿਆਂ ਪੈਂਡਿਆਂ 'ਚ ਜੋ ਵਿਛਦੀ ਹੈ ਛਾਂ ਬਣ ਕੇ, ਵੇ ਬੇਦਰਦ ਹਾਕਮਾ ਤੂੰ ਵੀ ਵੇਖ ਕਦੇ ਮਾਂ ਬਣ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਡਾਇਲੋਗ ਤੋਂ ਹੀ ਤੁਸੀਂ ਅੰਦਾਜ਼ਾ ਲਗਾ ਲਿਆ ਹੋਣਾ ਕਿ ਅੱਜ ਆਪਾਂ ਪੰਜਾਬ ਉੱਨੀ ਸੌ ਚੁਰਾਸੀ ਫਿਲਮ ਦੀ ਗੱਲ ਕਰ ਰਹੇ ਹਾਂ। ਅੱਜ ਤੁਹਾਨੂੰ ਪੰਜਾਬ ਉੱਨੀ ਸੌ ਚੁਰਾਸੀ ਫਿਲਮ ਦੀਆਂ ਲੋਕੇਸ਼ਨਾਂ ਦਿਖਾਵਾਂਗੇ। ਦੋਸਤੋ, ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਨਾਰਲੀ ਦੇ ਵਿੱਚ ਇਹ ਫਿਲਮ ਬਣੀ। ਨਾਲੋਂ ਨਾਲ ਮੈਂ ਸਾਰੇ ਸਕਰੀਨਸ਼ਾਟ ਸਾਂਝੇ ਕਰ ਰਿਹਾ। ਜਿਵੇਂ ਜਿਵੇਂ ਤੁਸੀਂ ਸਕਰੀਨਸ਼ਾਟ ਦੇਖੋਗੇ, ਨਾਲ ਨਾਲ ਵੀਡੀਓ ਦੇਖੋਗੇ ਤਾਂ ਤੁਹਾਨੂੰ ਪਤਾ ਚੱਲੇਗਾ ਕਿ ਇਹ ਫਿਲਮ ਦੇ ਸੀਨ ਕਿੱਥੇ ਕਿੱਥੇ ਕਿਵੇਂ ਕਿਵੇਂ ਫਿਲਮਾਏ ਗਏ ਆ। ਦੋਸਤੋ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਨਾਰਲੀ ਤੇ ਇਹ ਨਾਰਲੀ ਪਿੰਡ ਦੇ ਵਿੱਚ ਤੁਹਾਨੂੰ ਅੱਜ ਉਹ ਘਰ ਦੀ ਲੋਕੇਸ਼ਨ ਦਿਖਾ ਰਹੇ ਹਾਂ ਜਿਹੜਾ ਘਰ ਪੰਜਾਬ ਉੱਨੀ ਸੌ ਚੁਰਾਸੀ ਫਿਲਮ ਦੇ ਵਿੱਚ ਦਲਜੀਤ ਦਾ ਦਿਖਾਇਆ ਜਾਂਦਾ ਹੈ। ਦੋਸਤੋ, ਇਹ ਸਾਹਮਣੇ ਵਾਲਾ ਉਹੀ ਘਰ ਆ ਤੇ ਆਪਾਂ ਘਰ ਦੇ ਅੰਦਰ ਚੱਲਦੇ ਹਾਂ ਤੇ ਅੰਦਰਲੇ ਪਾਸੇ ਤੋਂ ਤੁਹਾਨੂੰ ਸਾਰੀ ਲੋਕੇਸ਼ਨ ਦਿਖਾਉਣੇ ਆ। ਵੈਸੇ ਤਾਂ ਇਸ ਘਰ ਦੇ ਵਿੱਚ ਕਾਫੀ ਸਾਰੀਆਂ ਪੰਜਾਬੀ ਹਿੰਦੀ ਫਿਲਮਾਂ ਦੀ ਸ਼ੂਟਿੰਗ ਹੋ ਚੁੱਕੀ ਆ, ਪਰ ਆਪਾਂ ਦੋਸਤੋ ਜਿਹੜੀ ਫਿਲਮ ਦੀ ਗੱਲ ਕਰ ਰਹੇ ਹਾਂ ਉਹ ਪੰਜਾਬ ਉੱਨੀ ਸੌ ਚੁਰਾਸੀ ਫਿਲਮ ਦੀ ਗੱਲ ਕਰ ਰਹੇ ਹਾਂ। ਇਹ ਸਾਹਮਣੇ ਦੋਸਤੋ ਉੱਪਰ ਸਕਰੀਨਸ਼ਾਟ ਚੱਲ ਰਿਹਾ ਤੇ ਥੱਲੇ ਇਹ ਉਹੀ ਲੋਕੇਸ਼ਨ ਆ ਜਿੱਥੇ ਇਹ ਜਿਹੜਾ ਸੀਨ ਫਿਲਮਾਇਆ ਜਾਂਦਾ ਹੈ। ਦੋਸਤੋ, ਕਾਫੀ ਸਾਰੇ ਜਿਹੜੇ ਸੀਨ ਨੇ ਉਹ ਬਿਲਕੁਲ ਉਸੇ ਤਰੀਕੇ ਦੇ ਨਾਲ ਇਹ ਸਾਹਮਣੇ ਮੈਚ ਕਰ ਰਹੇ ਆ। ਕੋਸ਼ਿਸ਼ ਕੀਤੀ ਆ ਵੱਧ ਤੋਂ ਵੱਧ ਸਕਰੀਨਸ਼ਾਟ ਇਸ ਵੀਡੀਓ ਦੇ ਨਾਲ ਸਾਂਝੇ ਕੀਤੇ ਆ ਤਾਂ ਕਿ ਜਿਹੜੀਆਂ ਲੋਕੇਸ਼ਨਾਂ ਨੇ ਉਹ ਥੋੜ੍ਹੀ ਆਸਾਨੀ ਹੋ ਸਕੇ ਮੈਚ ਕਰਨ ਦੀ। ਇਹ ਉਹੀ ਚੌਂਕਾ ਜਿਹੜਾ ਪੰਜਾਬ ਉੱਨੀ ਸੌ ਚੁਰਾਸੀ ਦੇ ਵਿੱਚ ਇਸ ਚੌਂਕੇ ਦੇ ਕਾਫੀ ਸਾਰੇ ਜਿਹੜੇ ਸੀਨ ਆ ਉਹ ਦਿਖਾਏ ਗਏ ਆ। ਸਾਹਮਣੇ ਨਲਕੇ ਦਾ ਜਿਹੜਾ ਸੀਨ ਆ ਉਹ ਆ। ਦੋਸਤੋ, ਵੈਸੇ ਤਾਂ ਸਮੇਂ ਦੇ ਹਿਸਾਬ ਨਾਲ ਕੁਛ ਲੋਕੇਸ਼ਨਾਂ ਬਦਲ ਜਾਂਦੀਆਂ ਨੇ ਜਾਂ ਜਦੋਂ ਕੋਈ ਹੋਰ ਫਿਲਮ ਦੀ ਸ਼ੂਟਿੰਗ ਹੁੰਦੀ ਆ ਤਾਂ ਥੋੜ੍ਹਾ ਬਹੁਤ ਆ ਜਿਹੜਾ ਉਸ ਘਰ ਨੂੰ ਰੈਨੋਵੇਟ ਵਗੈਰਾ ਆਪਦੇ ਤਰੀਕੇ ਦੇ ਨਾਲ ਕਰ ਲਿਆ ਜਾਂਦਾ, ਪਰ ਇਸ ਦੇ ਵਿੱਚ ਬਹੁਤ ਸਾਰੇ ਸੀਨ ਆ ਜਿਹੜੇ ਬਿਲਕੁਲ ਉਸੇ ਤਰੀਕੇ ਦੇ ਨਾਲ ਮਿਲਦੇ ਆ। ਦੋਸਤੋ, ਇਹ ਫਿਲਮ ਆਈ ਨੂੰ ਤਕਰੀਬਨ ਦਸ ਗਿਆਰਾਂ ਸਾਲ ਹੋ ਚੁੱਕੇ ਆ। ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਜਿਹੜੀ ਫਿਲਮ ਆਈ ਸੀ, ਇਸ ਫਿਲਮ ਦੇ ਵਿੱਚ ਜਿਹੜੀ ਮੁੱਖ ਭੂਮਿਕਾ ਸੀ ਉਹ ਦਲਜੀਤ ਦੋਸਾਂਝ, ਸੋਨਮ ਬਾਜਵਾ, ਕਿਰਨ ਖੇਰ ਤੇ ਪਵਨ ਮਲਹੋਤਰਾ ਸੀ। ਇਸ ਤੋਂ ਇਲਾਵਾ ਕਰਤਾਰ ਚੀਮੇ ਦਾ ਜਿਹੜਾ ਬਿਲਕੁਲ ਲਾਸਟ ਵਾਲਾ ਸੀਨ ਸੀ ਜਿਸ ਨੂੰ ਕਦੇ ਵੀ ਲੋਕ ਭੁੱਲ ਨਹੀਂ ਸਕੇ ਤੇ ਕਰਤਾਰ ਚੀਮੇ ਨੇ ਵੀ ਆਪਣੀਆਂ ਇੰਟਰਵਿਊ ਦੇ ਵਿੱਚ ਉਸ ਸੀਨ ਦਾ ਕਾਫੀ ਵਾਰ ਜ਼ਿਕਰ ਕੀਤਾ। ਇਸੇ ਘਰ ਦੇ ਵਿੱਚ ਉੱਪਰ ਚੁਬਾਰਾ ਬਣਿਆ ਹੋਇਆ, ਜਿਹੜਾ ਅੰਦਰਲੇ ਪਾਸੇ ਤੋਂ ਦਲਜੀਤ ਦਾ ਕਮਰਾ ਦਿਖਾਇਆ ਜਾਂਦਾ ਉਹ ਇਹੀ ਕਮਰਾ ਹੈ, ਇਹ ਚੁਬਾਰਾ ਇਸ ਘਰ ਦੇ ਵਿੱਚ ਜਿੱਥੇ ਇਹ ਜਿਹੜੇ ਸੀਨ ਆ ਉਹ ਫਿਲਮਾਏ ਗਏ ਆ।
ਇਹ ਜਿਹੜਾ ਉੱਪਰ ਸਕਰੀਨਸ਼ਾਟ ਹੈ, ਬਿਲਕੁਲ ਛੱਤ ਦੇ ਉੱਪਰ ਸੀਨ ਫਿਲਮਾਏ ਗਏ ਸੀ, ਜਿਸ ਤਰ੍ਹਾਂ ਸਕਰੀਨਸ਼ਾਟ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ। ਇਹ ਸਾਹਮਣੇ ਤੋਂ ਜਿਹੜੀ ਗਲੀ ਆਉਂਦੀ ਹੈ, ਜਦੋਂ ਲਾਸਟ ਦੇ ਵਿੱਚ ਦਲਜੀਤ ਆਉਂਦਾ ਹੈ ਤਾਂ ਉਹ ਇਸੇ ਗਲੀ ਦੇ ਵਿੱਚੋਂ ਆਉਂਦਾ ਹੈ। ਇਹ ਸਾਹਮਣੇ ਜਿਹੜਾ ਦੋਸਤੋ ਦਰਵਾਜ਼ਾ ਸੀ, ਇਹ ਦਰਵਾਜ਼ਾ ਬੰਦ ਕਰ ਦਿੱਤਾ ਗਿਆ। ਉਸ ਸਮੇਂ ਇੱਥੇ ਹਰੇ ਰੰਗ ਦਾ ਦਰਵਾਜ਼ਾ ਸੀ ਜਿੱਥੋਂ ਦੀ ਦਲਜੀਤ ਐਂਟਰੀ ਕਰਦਾ ਜਾਂ ਘਰੋਂ ਜਦੋਂ ਬਾਹਰ ਆਉਂਦਿਆਂ ਦੇ ਸੀਨ ਨੇ। ਬਹੁਤ ਸਾਰੇ ਸੀਨ ਆ ਜਿਹੜੇ ਇਸ ਘਰ ਦੇ ਫਿਲਮਾਏ ਜਾਂਦੇ ਆ। ਜਦੋਂ ਕਿਰਨ ਖੇਰ ਇਸ ਘਰ ਦੇ ਵਿੱਚ ਆਉਂਦੀ ਆ ਜਾਂ ਉਹ ਬਾਹਰ ਜਾਂਦੇ ਆ ਤਾਂ ਉਹ ਇੱਥੇ ਦਰਵਾਜ਼ਾ ਸੀ। ਇਹ ਸਾਹਮਣੇ ਕਰਤਾਰ ਚੀਮਾ ਜਿੱਥੋਂ ਖੜ੍ਹ ਕੇ ਗੋਲੀ ਚਲਾਉਂਦਾ ਹੈ ਲਾਸਟ ਦੇ ਵਿੱਚੋਂ, ਉਹ ਘਰ ਹੈ, ਬਿਲਕੁਲ ਆਹਮੋ ਸਾਹਮਣੇ ਸੀ। ਇਸ ਤੋਂ ਇਲਾਵਾ ਦੋਸਤੋ, ਇਹ ਜਿਹੜਾ ਪਿੰਡ ਛੀਨਾ ਬਿਲਕੁਲ ਨਜ਼ਦੀਕ ਹੀ ਪੈਂਦਾ ਨਾਰਲੀ ਦੇ, ਉੱਥੋਂ ਦਾ ਇਹ ਬੋਰਡ ਆ। ਇਸ ਬੋਰਡ ਦੇ ਥੱਲੇ ਵੀ ਕਾਫੀ ਸਾਰੇ ਫਿਲਮ ਦੇ ਜਿਹੜੇ ਸੀਨ ਆ ਫਿਲਮਾਏ ਜਾਂਦੇ ਆ। ਜਦੋਂ ਦਲਜੀਤ ਕਾਲਜ ਜਾਂਦਾ ਹੈ ਬੱਸ ਦੇ ਵਿੱਚ ਤਾਂ ਇਸੇ ਅੱਡੇ ਤੋਂ ਚੜ੍ਹ ਕੇ ਜਾਂਦਾ ਹੈ। ਇਸ ਤੋਂ ਇਲਾਵਾ ਇੱਥੇ ਇੱਕ ਗਾਣਾ ਵੀ ਫਿਲਮਾਇਆ ਗਿਆ ਸੀ, ਮੇਰੇ ਪੱਗ ਨਾਲ ਦੀਆਂ ਚੰਨੋ ਚੁੰਨੀਆਂ ਤੂੰ ਹੁਣ ਜਾਣ ਕੇ ਰੰਗਾਉਣ ਲੱਗ ਗਈ। ਉਹ ਗਾਣੇ ਦਾ ਵੀ ਲਗਭਗ ਇੱਕ ਪੈਰਾ ਤੇ ਜਿਹੜੀ ਸ਼ੁਰੂਆਤ ਹੁੰਦੀ ਆ ਉਹ ਇਸੇ ਲੋਕੇਸ਼ਨ ਤੋਂ ਹੁੰਦੀ ਆ ਜਿਹੜੀ ਤੁਸੀਂ ਇਸ ਵੀਡੀਓ ਕਲਿੱਪ ਦੇ ਵਿੱਚ ਦੇਖ ਰਹੇ ਹੋ। ਵੈਸੇ ਮੈਂ ਨਾਲ ਨਾਲ ਸਾਰੇ ਸਕਰੀਨਸ਼ਾਟ ਸਾਂਝੇ ਕੀਤੇ ਆ। ਇਸ ਫਿਲਮ ਨੂੰ ਜਿਹੜਾ ਡਾਇਰੈਕਟ ਕੀਤਾ ਸੀ ਉਹ ਅਨੁਰਾਗ ਸਿੰਘ ਨੇ ਕੀਤਾ ਸੀ ਤੇ ਇਹ ਬਹੁਤ ਜ਼ਿਆਦਾ ਲੋਕਾਂ ਦੇ ਵੱਲੋਂ ਫਿਲਮ ਸਲਾਹੀ ਗਈ ਸੀ ਕਿਉਂਕਿ ਇੱਕ ਟਰੂ ਸਟੋਰੀ ਹੈ ਜਿਹੜੀ ਇਸ ਫਿਲਮ ਦੇ ਵਿੱਚ ਦਿਖਾਈ ਗਈ ਸੀ। ਦੋਸਤੋ, ਇਸ ਪਿੰ ਜਿਹੜੀਆਂ ਹੋਰ ਲੋਕੇਸ਼ਨਾਂ ਨੇ ਆਸੇ-ਪਾਸੇ ਦੀਆਂ, ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਇਸ ਵੀਡੀਓ ਦੇ ਰਾਹੀਂ ਅਸੀਂ ਤੁਹਾਨੂੰ ਜਿਹੜਾ ਮੇਨ ਦਲਜੀਤ ਦਾ ਘਰ ਤੇ ਜਿਹੜੀਆਂ ਮੇਨ ਮੇਨ ਲੋਕੇਸ਼ਨਾਂ ਸੀ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ ਤੇ ਵੀਡੀਓ ਦੇ ਥੱਲੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਜੇ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।